ਯਾਰ, ਟਾਈਮ ਵੀ ਹੋ ਗਿਆ ਬਾਬੇ ਨੂੰ ਚਾਹ ਫੜਾ ਕੇ ਆਉਣ ਦਾ। ਚੱਲ ਗਏ ਫਿਰ, ਚਾਹ ਫੜਾਈ ਆਉਣੇ ਆ ਬਾਬੇ ਨੂੰ। ਨਾਗਾ ਪੈ ਜੂ ਜੇ ਨਾ ਗਏ। ਚੱਲ ਗਏ ਯਾਰ, ਦੁਪਹਿਰਾ ਹੋ ਗਿਆ। ਬਾਬਾ ਆਖੂਗਾ ਨਹੀਂ ਆਇਆ ਹੀ ਨਹੀਂ ਅੱਜ। ਬਾਬਾ ਯਾਰ ਅੱਜ ਲੰਗਰ 'ਚ ਹੈ ਨਹੀਂਗਾ, ਕਹਿੰਦੇ ਇੱਧਰ ਤਪੱਸਿਆ ਕਰੀ ਜਾਂਦਾ ਗਾ। ਚਲ ਇੱਧਰ ਜਾ ਕੇ ਆਉਣੇ ਆ ਜੀ। ਝਾੜ ਵੇਲੇ ਵੀ ਬਾਹਲੇ ਹੈਗੇ। ਇਹੋ ਜਿਹੇ ਥਾਵਾਂ ਤੇ ਰਹਿੰਦਾ ਬਾਬਾ ਯਾਰ। ਚਲ ਦੇਖਦੇ ਆਂਗੇ। ਉਹ ਬੈਠਾ ਗਾ ਬਾਬਾ ਤਾਂ। ਬਾਬਾ ਜੀ, ਪੈਰੀਂ ਪੈਨਾ।
ਰਾਜੀ ਰਹਿ ਬੱਚਾ।
ਬਾਬਾ ਜੀ, ਮੈਂ ਉੱਧਰ ਗਿਆ ਸੀ ਲੰਗਰ 'ਚ, ਚਾਹ ਲੈ ਕੇ ਆਇਆ ਸੀਗਾ ਬਾਬਾ ਜੀ ਤੁਸੀਂ, ਉਹ ਕਹਿੰਦੇ ਇੱਧਰ ਆ ਰਹੇ ਆ ਬਾਬਾ, ਇੱਧਰ ਬੈਠੇ ਆ ਜੀ ਕਹਿੰਦੇ।
ਬਸ ਮੈਂ ਇੱਧਰ ਘੁੰਮਦਾ ਘੁੰਮਦਾ ਇੱਧਰ ਆ ਗਿਆ, ਇੱਥੇ ਸ਼ਾਂਤੀ ਜਿਹੀ ਲੱਗੀ ਮੈਨੂੰ, ਮੈਂ ਇੱਥੇ ਆ ਕੇ ਬੈਠ ਗਿਆ ਬੱਚਾ।
ਅੱਛਾ ਬਾਬਾ ਜੀ, ਹੋਰ ਸਿਹਤਾਂ ਠੀਕ ਆ ਬਾਬਾ ਜੀ?
ਵਧੀਆ, ਵਧੀਆ, ਵਧੀਆ। ਤੂੰ ਬੱਚਾ ਬੜੀ ਸੇਵਾ ਕਰਦਾ ਹੈ।
ਬਾਬਾ ਜੀ, ਫਿਰ ਚਲੋ ਤੰਦਰੁਸਤੀ ਰਹਿੰਦੀ ਆ ਘਰੇ ਇੰਨੇ ਨਾਲ।
ਮੈਂ ਤੇਰੀ ਸੇਵਾ ਤੋਂ ਖੁਸ਼ ਹਾਂ। ਅੱਜ ਮੰਗ ਵਰਦਾਨ, ਕੀ ਮੰਗਦਾ ਤੂੰ?
ਨਹੀਂ ਬਾਬਾ ਜੀ, ਵਰਦਾਨ ਤਾਂ ਕੀ ਚਾਹੀਦਾ ਆਪਾਂ ਨੂੰ, ਬਸ ਇਹ ਤੰਦਰੁਸਤੀ ਰਹੇ ਬਹੁਤ ਆ ਜੀ ਇੰਨੀ ਘਰ ਦੀ।
ਨਹੀਂ, ਫੇਰ ਵੀ ਤੂੰ ਮੰਗ ਬੱਚਾ, ਕੀ ਮੰਗਦਾ ਹੈ?
ਬਾਬਾ ਜੀ, ਮੈਨੂੰ ਨਾ ਮੌਤ ਤੋਂ ਬੜਾ ਡਰ ਲੱਗਦਾ ਹੈਗਾ, ਤੇ ਜੇ ਮੈਂ ਅਮਰ ਰਹਾਂ ਨਾ ਬਾਬਾ ਜੀ, ਫੇਰ ਵਧੀਆ ਗੱਲ ਆ।
ਅਮਰ ਤਾਂ ਨਹੀਂ ਰਿਹਾ ਜਾਂਦਾ ਬੱਚਾ, ਇਹ ਤਾਂ ਇੱਕ ਦਿਨ ਜਾਣਾ ਹੈ ਤਾਂ ਬੱਚਾ, ਇਹ ਦੁਨੀਆ ਦਾ ਦਸਤੂਰ ਹੈ। ਇੱਥੇ ਤਾਂ ਵੱਡੇ ਵੱਡੇ ਪੀਰ ਪੈਗੰਬਰ ਵੀ ਆ ਕੇ ਵਗ ਗਏ, ਕੋਈ ਨਹੀਂ ਇੱਥੇ ਰਹਿ ਸਕਦਾ।
ਠੀਕ ਹੈ ਜੀ। ਫਿਰ ਬਾਬਾ ਜੀ, ਹੁਣ ਇਹਦਾ ਕੋਈ ਹੋਰ ਹੱਲ ਤਾਂ ਕਰੋ ਫਿਰ, ਮੌਤ ਤੋਂ ਤਾਂ ਮੈਨੂੰ ਬਾਹਲਾ ਡਰ ਲੱਗਦਾ ਗਾ।
ਇੱਕ ਹੱਲ ਤੈਨੂੰ ਦੱਸ ਦਿੰਨੇ ਆ ਵੀ ਤੈਨੂੰ ਬਚਣ ਹੀ ਦਿੰਨੇ ਆ ਅਸੀਂ।
ਠੀਕ ਆ।
ਜਦੋਂ ਤੇਰੀ ਮੌਤ ਹੋਊਗੀ, ਤੈਨੂੰ 2 ਦਿਨ ਪਹਿਲਾਂ Yamdoot ਦਿਸਣੇ ਸਟਾਰਟ ਹੋ ਜਾਣਗੇ। ਤੇ ਜੇ ਤੂੰ ਬਚਣਾ ਗਾ, ਉਹ ਤੈਨੂੰ ਸਿਰ ਵਾਲੇ ਪਾਸੋਂ ਤੇਰੇ ਉਹ ਕਰਨਗੇ ਮਿਰਤੂ। ਤੂੰ ਸਿਰ ਵਾਲੇ ਪਾਸੇ ਨਾ Yamdoot ਨੂੰ ਖੜਨ ਦੇਈਂ ਬਸ।
ਠੀਕ ਆ ਬਾਬਾ ਜੀ, ਸੱਤ ਬਚਨ ਜੀ। ਠੀਕ ਆ ਬਾਬਾ ਜੀ, ਚੰਗਾ ਜੀ।
ਠੀਕ ਆ।
ਧੰਨਵਾਦ ਜੀ। ਆਹ ਤਾਂ ਵਧੀਆ ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਮੈਂ ਤਾਂ ਘਰੋਂ ਸੋਚ ਕੇ ਆਇਆ ਹੀ ਨਹੀਂ ਸੀਗਾ ਵੀ ਬਾਬਾ ਐਡਾ ਵੱਡਾ ਵਰਦਾਨ ਦੇ ਦੂਗਾ। ਮੌਤ ਹੀ ਇੱਥੇ ਵੱਡੀ ਗੱਲ ਹੈਗੀ ਤੇ ਮੌਤ ਦਾ ਹੀ ਆਪਾਂ ਨੂੰ ਵਰਦਾਨ ਮਿਲ ਗਿਆ, ਆਪਾਂ ਤਾਂ ਨਹੀਂ ਮਰਨੇ। Yamdoot ਆਇਆ ਜਦੋਂ ਤੇ ਆਪਾਂ Yamdoot ਦੇ ਹੱਥ ਹੀ ਨਹੀਂ ਲੱਗਣੇ। ਜਦੋਂ Yamdoot ਸਿਰ ਵਾਲੇ ਪਾਸੇ ਖੜਿਆ ਕਰੂ, ਆਪਾਂ ਘੁੰਮ ਜਿਆ ਕਰਾਂਗੇ। ਠੀਕ ਆ, ਚੱਲਦੇ ਆਂਗੇ ਘਰੇ ਹੁਣ, ਤੇ ਬਾਬੇ ਨੇ ਦੱਸਿਆ ਆਪਾਂ ਨੂੰ ਵੀ Yamdoot ਦੇਖਣਗੇ ਉਦੋਂ। ਆਏ ਹਾਏ, ਨੀਰਾ ਪਾਈਏ।
ਕੌਲਾ ਕਿੱਥੇ ਰੱਖਤਾ ਬੁੜੀਆਂ ਨੇ? ਆਹ ਪਿਆ ਕੰਜਰ ਦਾ। ਹੁਣ ਤੇ ਰੱਖ ਦਈਏ ਇੱਥੇ, ਪਹਿਲਾਂ ਤੂੜੀ ਪਾ ਦਈਏ। ਗਰਮੀ ਵੀ ਬਾਹਲੀ ਹੋ ਰਹੀ ਅੱਜ ਤਾਂ ਯਾਰ। ਸਿੱਟ ਗਏ ਯਾਰ ਨੀਰਾ। ਉਹ ਕੀ ਆ ਓਏ? ਕਿਉਂ ਨਹੀਂ ਲੱਗਦਾ ਗਾ ਯਾਰ? ਅੱਖਾਂ 'ਚ ਰੇਤ। ਨਾ ਯਾਰ, ਕੁਛ ਨਹੀਂ ਹੈਗਾ, ਊਈਂ ਭੁਲੇਖਾ ਪਿਆ ਹਨਾ। ਕੰਜਰ ਦਾ ਬਾਬੇ ਦੀ ਗੱਲ ਯਾਦ ਆ ਜਾਂਦੀ ਹੈ ਨਾ, ਉਹ ਤਾਂ ਕਰਕੇ ਬਸ ਮਨ ਤੇ ਚੜ੍ਹੀ ਪਈ ਹੈਗੀ। ਤੈਨੂੰ ਭੁਲੇਖਾ ਜਿਹਾ ਪੈ ਗਿਆ ਹੋਊ ਊਈਂ ਕਿਤੇ। ਲਿੱਬੜ ਜੇ ਗਏ, ਨਹਾ ਲਈਏ ਯਾਰ, ਨੀਰਾ ਨੂਰਾ ਪਾਤਾ ਹੁਣ। ਨਹਾ ਲਈਏ ਯਾਰ ਟਾਈਮ ਨਾਲ ਪਰਾਂ, ਫਿਰ ਨਹਾ ਕੇ ਹੋਰ ਕੋਈ ਕੰਮ ਕਰਾਂਗੇ। ਆਹ ਕੀ ਉਹ ਕੰਜਰ ਦਾ? ਇਹ ਕਿਤੇ ਸੱਚੀ ਗੱਲ ਤਾਂ ਨਹੀਂ ਯਾਰ ਬਾਬੇ ਦੀ? ਕੀ ਸੀਗਾ ਯਾਰ ਇਹ? ਕਮਾਲ ਆ ਯਾਰ, ਹੈਂ? ਕੀ ਭੁਲੇਖਾ ਪਿਆ ਯਾਰ ਮੈਨੂੰ? ਨਾ ਯਾਰ, ਊਈਂ ਭੁਲੇਖਾ ਪਈ ਜਾਂਦਾ ਹਨਾ ਮੈਨੂੰ ਲੱਗਦਾ। ਕੁਛ ਨਹੀਂ ਹੈਗਾ ਯਾਰ। ਭੈਣ ਦੇ ਯਾਰ, ਡਰਾਈ ਦਿੱਤੇ ਯਾਰ ਇਹ ਤਾਂ। ਮੈਨੂੰ ਲੱਗਦਾ ਬਾਬੇ ਕੋਲੇ ਨਾ ਜਾਣਾ ਪਏ ਦੁਬਾਰੇ, ਪਰ ਬਾਬਾ ਤਾਂ ਕਹਿੰਦਾ ਸੀਗਾ ਵੀ ਤੈਨੂੰ ਦਿਖਣਗੇ ਪਹਿਲਾਂ Yamdoot ਤੇ ਮੌਤ ਆਉਣੀ ਹੋਈ। ਕੰਜਰ ਦੀ ਕਿਤੇ ਮੌਤ ਤਾਂ ਨਹੀਂ ਨੇੜੇ ਲੱਗੀ। ਕਿਵੇਂ ਕਰੀਏ, ਮੈਂ ਤਾਂ ਨਹਾਉਣਾ ਸੀ ਯਾਰ, ਬਾਥਰੂਮ 'ਚ ਵੜਨ ਤੋਂ ਵੀ ਡਰ ਲੱਗਦਾ। ਫੇਰ ਦੇਖਾਂਗੇ, ਇੱਥੇ ਨਾ ਖੜਾ ਹੋਵੇ ਕਿਤੇ ਪਤੰਦਰ। ਬਾਬੇ ਨੇ ਆਖਿਆ ਸੀ ਸਿਰ ਵਾਲੇ ਪਾਸਿਓਂ ਲੈ ਕੇ ਜਾਊ। ਯਾਰ ਮੈਂ ਸੱਦ ਕੇ ਲਿਆਵਾਂ ਆਪਣੇ ਵਾਲੇ ਨੂੰ, ਕਿੱਧਰ ਗਿਆ ਯਾਰ? ਡਰ ਜਾ ਲੱਗੀ ਜਾਂਦਾ ਕੰਜਰ ਦਾ ਮੈਨੂੰ ਤਾਂ। ਸਾਡੇ ਵਾਲਾ ਵੀ ਘਰੇ ਹੀ ਨਹੀਂ ਖੜਦਾ ਯਾਰ ਕੰਜਰ ਦਾ, ਕਿੱਧਰ ਗਿਆ ਜਗਜੀਤ? ਉਹ ਕਿਵੇਂ ਆ? ਖੜੀ ਖੜੀ।
ਕਿਵੇਂ ਆ?
ਕਿਵੇਂ ਆ ਓਏ?
ਵਧੀਆ ਜਮਾ।
ਸਾਡੇ ਵਾਲਾ ਨਹੀਂ ਦੇਖਿਆ ਯਾਰ?
ਨਾ ਯਾਰ, ਮੈਂ ਨਾ ਖੇਤ ਕਨੀ ਜਾਈ ਜਾਂਦਾ ਸੀ ਯਾਰ ਉਹ।
ਅੱਛਾ ਕਿ।
ਕਿਵੇਂ ਸੀ, ਕੀ ਹੋਇਆ, ਘਬਰਾਇਆ ਫਿਰਦਾ?
ਉਹ ਯਾਰ ਪੁੱਛ ਨਾ, ਮੈਨੂੰ ਤਾਂ ਨਾ ਯਾਰ ਘਰੇ ਭੈਣ ਦੇ ਯਾਰ ਦਾ ਭੁਲੇਖਾ ਜਿਹਾ ਪਈ ਜਾਂਦਾ। ਮੈਂ ਗਿਆ ਸੀ ਯਾਰ ਬਾਬੇ ਕੋਲੇ, ਮੈਂ ਸੇਵਾ ਕਰਨ ਆਂਦਾ ਹੁੰਦਾ ਸੀਗਾ। ਉਹ ਬਾਬਾ ਮੈਨੂੰ ਕਹਿੰਦਾ, ਮੈਂ ਬਾਬਾ ਕਹਿੰਦਾ ਤੈਨੂੰ ਵਰਦਾਨ ਦਿੰਨਾ, ਕਹਿੰਦਾ ਮੈਂ ਤੂੰ ਸੇਵਾ ਕਰ ਦਾਂਗਾ, ਕਹਿੰਦਾ ਸ਼ੇਰਾ। ਤੇ ਕਹਿੰਦਾ ਵੀ ਤੈਨੂੰ ਮੌਤ ਦਾ ਕਹਿੰਦਾ ਪਤਾ ਲੱਗ ਜੂ ਪਹਿਲਾਂ, ਕਹਿੰਦਾ ਜਦੋਂ ਮੌਤ ਆਉਣੀ ਹੋਈ। ਤੇ ਮੈਂ ਘਰੇ ਕੰਮ ਕਰੀ ਜਾਂਦਾ ਸੀਗਾ ਯਾਰ, ਤੇ ਮੈਂ ਤਾਂ ਕੰਜਰ ਦੇ ਨਾ ਭੁਲੇਖੇ ਜੇ ਪਈ ਗਏ ਯਾਰ।
ਓਏ ਊਈਂ ਕਹਿਤਾ ਉਹ ਬਾਬੇ ਨੇ ਤੈਨੂੰ? ਬਾਬਾ ਭਾਲ ਲਾਊ ਕੁਛ ਤੇਰੇ ਤੋਂ।
ਨਾ ਨਾ ਯਾਰ, ਭਾਲ
ਉਹ ਐਂ ਕਿੱਥੇ ਪਤਾ ਲੱਗਦਾ ਯਾਰ ਮੌਤ ਦਾ?
ਨਹੀਂ ਯਾਰ।
ਐਂ ਪਤਾ ਲੱਗਣ ਲੱਗ ਜਾਂਦਾ ਫਿਰ ਆਮੜੀ ਹੋ ਜਾਣ ਸਾਰੇ।
ਨਾ ਨਾ ਯਾਰ, ਮੈਨੂੰ ਬਾਬੇ ਨੇ ਕਿਹਾ ਯਾਰ, ਮੈਨੂੰ ਭੁਲੇਖਾ ਪਿਆ Yamdoot ਦਾ ਯਾਰ, ਮੈਨੂੰ ਆਖਿਆ ਸੀ ਬਾਬੇ ਨੇ ਵੀ ਤੈਨੂੰ Yamdoot ਦੇਖਿਆ ਕਰੂਗਾ।
ਊਈਂ ਭੁਲੇਖਾ ਲੱਗ ਗਿਆ ਉਹ। ਕੋਈ ਨੀ, ਤੂੰ ਬਹਿ ਜਾ, ਸੋਡੇ ਵਾਲਾ ਮਿਲਿਆ ਮੈਂ ਉਹਨੂੰ ਭੇਜ ਦਿੰਦਾ।
ਚੱਲ ਜੇ ਯਾਰ ਤੈਨੂੰ ਟੱਕਰਿਆ।
ਮੈਂ ਉਧਰ ਹੀ ਜਾਣਾ, ਖੇਤ ਕਨੀ ਜਾਣਾ।
ਠੀਕ ਆ, ਚੰਗਾ।
ਯਾਰ ਹੁਣ ਸਾਡੇ ਵਾਲੇ ਨੂੰ ਕਿੱਥੇ ਉਡੀਕਾਂ ਕੰਜਰ ਦੇ ਨੂੰ, ਕਿ ਉੱਧਰ ਦੇਖ ਆਵਾਂ ਯਾਰ। ਘਰੇ ਊਂ ਕੰਜਰ ਦਾ ਡਰ ਲੱਗਦਾ ਇਕੱਲੇ ਨੂੰ। ਸੜਕ ਤੇ ਦੇਖ ਕੇ ਆਉਂਦੇ ਯਾਰ, ਕੀ ਆ ਖੜਾ ਹੋਵੇ ਕਿਸੇ ਨਾਲ, ਐ ਨੀ ਪਤਾ ਗੱਲੀਂ ਲੱਗ ਜਾਂਦਾ ਇੱਕ ਤਾਂ ਉਹ। ਕੰਜਰ ਦਾ ਕਿੱਧਰ ਗਿਆ ਯਾਰ? ਜਗਜੀਤ ਓਏ, ਆਹਾ ਓਏ। ਕੰਜਰ ਦਾ ਇਹਦੇ ਨਾਲ ਬੈਠਿਆ ਜਾਂਦਾ, ਇਹ ਤਾਂ Yamdoot ਓਏ। ਗੱਲ ਬਾਬੇ ਦੀ ਪੱਕੀ ਆ ਮਿੱਤਰਾ, ਲੈ ਇਹਨੂੰ ਚੇਪੂ ਅੱਜ ਹਨਾ ਓਏ। ਇਹਦਾ ਲੱਲਿਆ ਗਿਆ, ਭਾਵੇਂ ਨਾ ਘਰੇ ਜਾਂਦੇ ਯਾਰ। ਹੈਗੀ ਆ ਪੱਕੀ ਗੱਲ ਆ ਮਿੱਤਰਾ, ਅੱਜ ਪਤਾ ਲੱਗ ਜੂ ਕੰਜਰ ਦਾ ਯਾਰ, ਅੱਜ ਉਹਨੂੰ ਰਗੜੂ ਹਨਾ ਓਏ। ਉਹਦੇ ਬੈਠਾ ਸੀ ਉਹ। ਆ ਗਿਆ।
ਹੋਰ ਤੈਨੂੰ, ਤੂੰ ਆਏ ਬੈਠਾ ਓਏ।
ਓ ਯਾਰ ਬਹਿ ਜਾ, ਆ ਜਾ, ਕਿੱਧਰ ਭੱਗ ਗਿਆ ਸੀ?
ਬੈਠਣ ਵਾਲਾ ਕਿੱਥੇ ਟਾਈਮ ਆ?
ਕੀ ਹੋ ਗਿਆ?
ਐਕਸੀਡੈਂਟ ਹੋ ਗਿਆ।
ਭੈਣ ਤੇ ਯਾਰ ਓਏ।
ਤੂੰ ਹਾਂ ਕਿਵੇਂ ਬੈਠ ਗਿਆ, ਸੋਚਣ ਚ ਲੱਗ ਗਿਆ?
ਕੁਛ ਨਹੀਂ ਯਾਰ, ਉਹ ਨਾ Yamdoot ਨਾ ਉਹਦੇ ਮਗਰ ਬੈਠਾ ਜਾਂਦਾ ਸੀ।
ਓਏ ਜਮਜੂਤਾਂ, ਕਿਹਨੇ ਕਹਿੰਦਾ ਤੈਨੂੰ Yamdoot ਸੀਗਾ?
ਓਏ ਮੈਂ ਨਾ ਬਾਬੇ ਕੋਲੇ ਜਾਨਾ ਹੁੰਦਾ ਗਾ ਸੇਵਾ ਕਰਨ।
ਬਾਬਿਆਂ ਕੋਲੇ ਵਗ।
ਮੇਰੀ ਗੱਲ ਤਾਂ ਸੁਣ, ਪਤਾ ਕੀ ਆ, ਮੈਂ ਤਾਂ ਘਰੇ ਤੈਨੂੰ ਮੈਂ ਉਡੀਕੀ ਜਾਂਦਾ ਸੀਗਾ।
ਕੀ ਜਾਂਦਾ ਸੀ? ਬਾਬੇ ਕੋਲੇ ਦੁੱਧ ਲੈ ਜਾਂਦੇ ਹੋ ਇੱਥੇ।
ਮੇਰੀ ਤੂੰ ਗੱਲ ਤਾਂ ਸੁਣਦਾ ਨਹੀਂ ਪੂਰੀ ਭਰਾਵਾ, ਮੈਂ ਤੈਨੂੰ ਤਾਂ ਹੀ ਉਡੀਕੀ ਜਾਂਦਾ ਸੀ ਘਰੇ, ਮੈਨੂੰ ਘਰੇ ਦੋ ਵਾਰੀ ਦਿਖ ਗਿਆ ਘਰੇ ਮੈਨੂੰ ਵੀ Yamdoot. ਮੈਨੂੰ ਬਾਬੇ ਨੇ ਆਖਿਆ ਸੀ, ਕਹਿੰਦਾ ਜਦੋਂ ਮੌਤ ਆਉਂਦੀ ਆ ਨਾ ਬੰਦੇ ਦੀ, ਕਹਿੰਦਾ Yamdoot ਦਿਖਦਾ ਕਹਿੰਦਾ ਉਦੋਂ। ਤੇ ਮੈਨੂੰ ਆਖਿਆ ਸੀਗਾ, ਕਹਿੰਦਾ ਤੈਨੂੰ Yamdoot ਦਿਖਿਆ ਕਰੂਗਾ, ਕਹਿੰਦਾ ਤੈਨੂੰ ਮੈਂ ਵਰਦਾਨ ਦਿੰਨਾ ਇਹ, ਕਹਿੰਦਾ ਤੂੰ ਸੇਵਾ ਕਰਦਾ ਮੇਰੀ। ਮੈਂ ਤਾਂ ਘਰੇ ਮੈਨੂੰ ਦੋ ਵਾਰੀ ਭੁਲੇਖਾ ਪੈ ਗਿਆ, ਮੈਂ ਤਾਂਹੀਓ ਤੈਨੂੰ ਉਡੀਕੀ ਜਾਂਦਾ ਸੀ। ਓਏ ਹੋਰ ਯਾਰ ਦਿਖਦੇ ਆ Yamdoot.
ਯਾਰ,
ਉਹ ਦੇਖ, ਉਹ ਸੀਗਾ। ਓਏ ਆ ਸੀ, ਓਏ ਆ ਦੇਖ ਯਾਰ, ਤੈਨੂੰ ਤਾਂ ਊਂ ਹੀ ਨਹੀਂ ਦਿਖਦਾ।
ਨਹੀਂ ਦਿਖਦਾ।
ਆਹ ਦੇ ਫਿਰਦਾ ਯਾਰ।
ਅੰਦਰ ਚੱਲ।
ਓਏ ਆਹ ਫਿਰਦਾ ਹੈਗਾ ਉੱਥੇ।